ਖਾਣਾ ਕੜੂਆ ਦੀ ਪੁਲਿਸ ਟੀਮ ਨੂੰ ਉਸ ਵੇਲੇ ਚੰਗੀ ਸਫਲਤਾ ਮਿਲੀ ਜਦੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਜਿਹੜੀ ਕਤਲ ਦੀ ਉਹਨਾਂ ਨੇ ਸਾਜ਼ਿਸ਼ ਬਣਾਈ ਸੀ ਉਸ ਨੂੰ ਬੇਕਾਬ ਕਾਬ ਕੀਤਾ ਗਿਆ ਇਸ ਵਿੱਚ 121025 ਨੂੰ ਥਾਣਾ ਕੜੂਆ ਐਸ.ਟੀ. ਨੂੰ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਕਿ ਇੱਕ ਉਦੇਸ਼ ਸ਼ਰਮਾ ਨਾਮ ਦਾ ਵਿਅਕਤੀ ਆ ਜਿਹੜਾ ਖਰੜ ਤੇ ਆਸ-ਪਾਸ ਦੇ ਏਰੀਏ 'ਚ ਹੈਰੋਇਨ ਸਪਲਾਈ ਕਰਦਾ ਤੇ ਉਸ ਮੁਖਬਰੀ ਦੇ ਆਧਾਰ ਤੇ ਮਕਦਮਾ ਨੰਬਰ 335/25 ਦਰਜ ਕੀਤਾ ਗਿਆ ਥਾਣਾ ਸਦਰ ਰਜਿਸਟਰ ਕੀਤਾ ਗਿਆ ਦਰਾਂ ਨੇ ਤਫਤੀਸ਼ ਜਿਹੜਾ ਉਦਿਤ ਸ਼ਰਮਾ ਨਾਮ ਦਾ ਵਿਅਕਤੀ ਹੈ ਇਹਨੂੰ ਕਾਬੂ ਕਰਕੇ ਇਸ ਕੋਲੋਂ 25 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਇਸ ਦੇ ਨਾਲ ਹੀ ਇਹਨੇ ਆਪਣੀ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਇਸ ਦੇ ਜਿਹੜੇ ਸਾਥੀ ਨੇ ਇਹਨੇ ਉਹਨਾਂ ਨਾਲ ਮਿਲ ਕੇ ਇੱਕ ਵਿਅਕਤੀ ਜਿਸ ਨਾਲ ਇਹਦੀ ਪਹਿਲਾਂ ਤੋਂ ਰੰਜਿਸ਼ ਸੀ ਉਸ ਨੂੰ ਕਤਲ ਕਰਨ ਦੀ ਸਾਜ਼ਿਸ਼ ਬਣਾਈ ਸੀ ਤੇ ਉਸ ਮੰਤਰ ਲਈ ਇੱਕ ਵੈਪਨ ਵੀ ਜਿਹੜਾ ਬਿਹਾਰ ਤੋਂ ਲੈ ਕੇ ਆਏ ਸੀ 32 ਬੋਰ ਦਾ ਪਿਸਤਲ ਤੇ ਇਸੇ ਸਿਲਸਿਲੇ ਦੇ ਵਿੱਚ ਤਿੰਨ ਇਹਦੇ ਨਾਲ ਦੇ ਜਿਹੜੇ ਦੋ ਦੋਸ਼ੀ ਸੀ ਮੁਹੰਮਦ ਅਸਰਾਨ ਅਤੇ ਸੰਦੀਪ ਕੁਮਾਰ ਮੁਹੰਮਦ ਅਸਰਾਨ ਪਿੱਛੋਂ ਯੂਪੀ ਦਾ ਰਹਿਣ ਵਾਲਾ ਤੇ ਸੰਦੀਪ ਕੁਮਾਰ ਡੇਰਾ ਪਸੀ ਸਾਹਿਦ ਦਾ ਰਹਿਣ ਵਾਲਾ ਇਹ ਤਿੰਨੋਂ ਦੇ ਪਹਿਲਾਂ ਕ੍ਰਿਮੀਨਲ ਬੈਕਗ੍ਰਾਉਂਡ ਆ ਉਦਿਤ ਸ਼ਰਮਾ ਤੇ ਪਹਿਲਾਂ 5 ਮੁਕੱਦਮੇ ਦਰਜ ਨੇ ਸੰਦੀਪ ਕੁਮਾਰ ਤੇ ਵੀ 5 ਨੇ ਤੇ ਮੁਹੰਮਦ ਅਸਰਾਨ ਤੇ 3 ਮੁਕੱਦਮੇ ਦਰਜ ਨੇ ਇਹ ਤਿੰਨੇ ਕ੍ਰਿਮੀਨਲ ਜਿਹੜੇ ਬੈਕਗ੍ਰਾਉਂਡ ਦੇ ਵਿਅਕਤੀ ਸੀ ਤਿਨਾਂ ਨੂੰ ਸਾਡੀ ਪੁਲਿਸ ਟੀਮ ਨੇ ਕਾਬੂ ਕਰਕੇ ਇਹਨਾਂ ਕੋਲੋਂ 25 ਗ੍ਰਾਮ ਹੈਰੋਇਨ ਅਤੇ ਇੱਕ ਪਿਸਤਲ 32 ਬੋਰ ਦਾ ਬਰਾਮਦ ਕਰ ਲਿਆ ਤੇ ਨਾਲ ਹੀ ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਸਾਰੇ ਸਾਜ਼ਿਸ਼ ਦੇ ਵਿੱਚ ਪਾਰਟ ਸੀਗੇ ਉਹਨਾਂ ਨੂੰ ਵੀ ਆਈਡੈਂਟੀਫਾਈ ਕਰਕੇ ਨਾਮਜ਼ਦ ਕਰ ਲਿਆ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਜਲਦੀ ਕਰਕੇ ਤੇ ਕ੍ਰਤੀਸ਼ ਅਗੇ ਵਧਾਈ ਜਾਈਏ